ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਲੱਗੇ ਹਾਂ ਜੀ ਇੱਥੇ ਵੀਡੀਓ ਸਟਾਰਟ ਕਰਨ। ਤੁਹਾਨੂੰ ਸਾਰਿਆਂ ਨੂੰ, ਖਾਸ ਕਰ ਮੇਰੀਆਂ ਭੈਣਾਂ ਨੂੰ ਪਤਾ ਹੀ ਹੋਊਗਾ ਕਿ ਇਹ ਹੈਗੇ ਜੀ ਆਪਣੇ ਗੈਸ ਦੇ ਜਿਹੜੇ ਉੱਪਰਲੇ ਸਟੈਂਡ ਵਗੈਰਾ ਹੁੰਦੇ ਆ ਤੇ ਆਪਾਂ ਇਹਨਾਂ ਨੂੰ ਅੱਜ ਸਾਫ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਆਪਣੀ ਕਹਿ ਸਕਦੇ ਹੋ ਕਿ ਚਾਹ ਵਗੈਰਾ ਵੀ ਉਬਲ ਜਾਂਦੀ ਹੈ, ਜਾਂ ਫਿਰ ਕਹਿ ਸਕਦੇ ਹੋ ਕਿ ਦਾਲ ਵਗੈਰਾ ਉਬਲ ਜਾਂਦੀ ਹੈ, ਜਾਂ ਫਿਰ ਚੌਲਾਂ ਦਾ ਜਿਹੜਾ ਪਾਣੀ ਵਗੈਰਾ ਹੁੰਦਾ ਹੈ ਉਹ ਵੀ ਇਹਦੇ 'ਤੇ ਲੱਗ ਜਾਂਦਾ, ਉਬਲ ਜਾਂਦਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਹਨੂੰ ਜਾਂਦੀ ਇਹ ਲੱਗਿਆ ਹੋਇਆ, ਉਬਲਿਆ ਹੋਇਆ। ਅਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਸਾਫ਼ ਕਰਦੇ ਹਾਂ। ਇਹ ਸਾਡੇ ਗੈਸ ਬਰਨਰ ਆ ਜਿਹੜੇ, ਗੈਸ ਦੇ ਸਟੈਂਡ ਆ ਜਿਹੜੇ, ਇਹ ਬਹੁਤ ਹੀ ਚਿਰ ਪੁਰਾਣੇ ਆ ਅਤੇ ਮੈਂ ਤੁਹਾਨੂੰ ਦੱਸਦੀ ਹਾਂ, ਦਿਖਾਉਂਦੀ ਹਾਂ ਜੀ ਅੱਜ ਦੀ ਇਹ ਵੀਡੀਓ ਬਣਾ ਕੇ ਅਤੇ ਤੁਹਾਨੂੰ ਦੱਸਦੇ ਹਾਂ ਨਾਲੇ ਕਿ ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਸਾਫ਼ ਕਰਦੇ ਹਾਂ। ਅਤੇ ਵੀਡੀਓ ਦੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਕੀ ਕਰਨਾ ਹੈ ਜੀ, ਜਿਹੜੇ ਇਹਦੇ ਉੱਪਰ ਕਾਲਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਆਪਾਂ ਇੱਕ ਕਰਦ ਦੀ ਮਦਦ ਨਾਲ ਆਪਾਂ ਇਹ ਸਾਰਾ ਕੁਝ ਇਹਦੇ ਉੱਤੋਂ ਲਾਹ ਦਾਂਗੇ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਨੂੰ ਆਪਾਂ ਸਾਰਾ ਇੱਦਾਂ ਪਹਿਲਾਂ ਰਗੜ ਦਾਂਗੇ। ਤੁਸੀਂ ਦੇਖਿਓ ਕਿ ਆਪਣੇ ਗੈਸ ਸਟੋਵ ਆ ਜਿਹੜੇ ਬਿਲਕੁਲ ਹੀ ਸਾਫ਼ ਹੋ ਜਾਣਗੇ। ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਣੀ ਆ। ਬਿਲਕੁਲ ਵੀ ਇਹਦੇ ਵਿੱਚ ਮਿਹਨਤ ਵਗੈਰਾ ਜਿਹੜੀ ਉਹ ਇੰਨੀ ਜ਼ਿਆਦਾ ਨਹੀਂ ਲੱਗੂਗੀ ਤੇ ਤੁਸੀਂ ਦੇਖਿਓ ਕਿ ਗੰਦਗੀ ਵੀ ਕਿੰਨੀ ਜ਼ਿਆਦਾ ਜਾਂਦੀ ਇੱਥੇ ਆਪਣੀ ਨਿਕਲ ਜਾਣੀ ਹੈ।
ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਰਦ ਦੀ ਮਦਦ ਦੇ ਨਾਲ ਇੱਥੇ ਇਹਨਾਂ ਦੇ ਉੱਤੇ ਕਿੰਨਾ ਜ਼ਿਆਦਾ ਸਾਰਾ ਕਹਿ ਸਕਦੇ ਕਿ ਜਿਹੜਾ ਜੰਮਿਆ ਹੋਇਆ ਸੀਗਾ ਉਹ ਆਪਾਂ ਲਾਹ ਚੁੱਕੇ ਹਾਂ। ਤੇ ਹੁਣ ਆਪਾਂ ਇਸ ਤੋਂ ਗਾਹਾਂ ਵਾਲਾ ਪ੍ਰੋਸੈਸ ਕੀ ਕਰਨਾ ਹੈ ਜੀ ਇੱਥੇ। ਹਾਂਜੀ, ਲਓ ਜੀ, ਹੁਣ ਇੱਥੇ ਆਪਾਂ ਕੀ ਕਰਨਾ ਹੈ ਜੀ, ਆਪਾਂ ਆਪਣਾ ਬਹੁਤ ਹੀ ਖੁੱਲ੍ਹਾ ਜਿਹਾ, ਜਿਵੇਂ ਵੱਡਾ ਭਾਂਡਾ ਕਹਿ ਦਿੰਦੇ ਹਾਂ, ਮੇਰੇ ਕੋਲ ਇਹ ਕੜਾਹੀ ਸੀਗੀ ਤੇ ਮੈਂ ਇਹ ਲੈ ਲਈ ਹੈ। ਤੇ ਆਪਾਂ ਵਿੱਚ ਇਹਦੇ ਜੀ ਆਪਣੇ ਜਿਹੜੇ ਗੈਸ ਵਾਲੇ ਸਟੈਂਡ ਆ ਇਹ ਆਪਾਂ ਰੱਖ ਚੁੱਕੇ ਹਾਂ। ਤੇ ਹੁਣ ਆਪਾਂ ਇੱਥੇ ਪਾਣੀ ਆਪਣਾ ਗਰਮ ਕਰ ਚੁੱਕੇ ਹਾਂ ਤੇ ਆਪਾਂ ਪਾਣੀ ਪਾਵਾਂਗੇ ਜੀ ਇਹਦੇ ਵਿੱਚ। ਤੇ ਹਾਂਜੀ, ਲਓ ਜੀ, ਆਪਾਂ ਇੱਥੇ ਪਾਣੀ ਪਾ ਚੁੱਕੇ ਹਾਂ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ, ਇੱਥੇ ਅੱਧਾ ਕੁ ਚਮਚ ਆਏ ਆਪਾਂ ਇਹ ਮਿੱਠੇ ਸੋਡੇ ਦਾ ਪਾ ਦੇਣਾ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਵਿਨੇਗਰ, ਚਮਚੇ ਇੱਕ ਦੇ ਹਿਸਾਬ ਦੇ ਨਾਲ। ਲਓ ਜੀ, ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਇੱਥੇ ਕੀ ਕਰਨਾ ਆ, ਆਪਾਂ ਲੈਣਾ ਹੈ ਜੀ ਇੱਕ ਈਨੋ ਦੀ ਪੈਕਟ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਈਨੋ, ਥੋੜ੍ਹਾ ਜਿਹਾ ਈਨੋ ਪਾ ਦਾਂਗੇ ਆਪਾਂ ਇਹਦੇ ਵਿੱਚ। ਤੇ ਇਹਨੂੰ ਕੁਛ ਕੁ ਟਾਈਮ ਦੇ ਵਾਸਤੇ ਆਪਾਂ ਜਿਹੜਾ ਇੱਦਾਂ ਹੀ ਰਹਿਣ ਦੇਵਾਂਗੇ। ਤੇ ਪਾਣੀ ਆਪਣਾ ਬਿਲਕੁਲ ਹੀ ਆਪਾਂ ਗਰਮ ਕਰਿਆ ਹੋਇਆ ਜੀ। ਤੇ ਹਾਂਜੀ, ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਆਪਾਂ ਚਿਮਟੇ ਦੀ ਮਦਦ ਦੇ ਨਾਲ ਇਹਦੇ ਆਪਾਂ ਚੰਗੀ ਤਰ੍ਹਾਂ ਸਾਰੇ ਪਾਸੇ ਇਹਦੇ ਆਪਾਂ ਪਾਣੀ ਦਾ ਜਿਹੜਾ ਆਪਾਂ ਉਹ ਫੈਲਾ ਦਾਂਗੇ, ਕਿਉਂਕਿ ਜੀ ਪਾਣੀ ਆਪਣਾ ਬਹੁਤ ਜ਼ਿਆਦਾ ਗਰਮ ਆ। ਤੇ ਇੱਦਾਂ ਦਾ ਕਰਕੇ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਆਪਣਾ ਪਾਣੀ ਹੈ ਜਿਹੜਾ ਉਹ ਪਾ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਜੀ ਇੱਦਾਂ ਹੀ ਰਹਿਣ ਦੇਵਾਂਗੇ 10-15 ਮਿੰਟ ਤੱਕ, ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਵਿੱਚ ਮੈਂ ਦਿਖਾਉਣੀ ਆ। ਤੇ ਹਾਂਜੀ, ਲਓ ਜੀ, ਇੱਥੇ ਡੁੱਬਿਆ ਹੋਇਆਂ ਨੂੰ ਜੀ 10-15 ਮਿੰਟ ਹੋ ਚੁੱਕੇ ਆ। ਤੁਸੀਂ ਪਾਣੀ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਗੰਦਾ ਹੈ। ਤੇ ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਆਪਾਂ ਸਟੀਲ ਬੁਰਸ਼ ਲੈ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਕੱਢ ਲਾਂਗੇ ਥੋੜ੍ਹਾ ਜਿਹਾ। ਹਾਂਜੀ, ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਆਪਣਾ ਸਾਬਣ ਲੈ ਲਾਂਗੇ ਭਾਂਡੇ ਮਾਂਜਣੇ ਵਾਲਾ। ਤੁਹਾਡੇ ਕੋਲੇ ਲਿਕੁਇਡ ਵਿਮ ਹੈਗੀ ਆ ਤਾਂ ਤੁਸੀਂ ਉਹ ਵੀ ਲਾ ਸਕਦੇ ਹੋ। ਤੇ ਇਹਨੂੰ ਆਪਾਂ ਲਾ ਕੇ ਇਹਦੇ ਉੱਤੇ ਚੰਗੀ ਤਰ੍ਹਾਂ, ਤੇ ਫਿਰ ਆਪਾਂ ਇੱਥੇ ਕੀ ਕਰਾਂਗੇ ਜੀ, ਸਟੀਲ ਬੁਰਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਰਗੜ ਦਾਂਗੇ, ਤਾਂ ਕਿ ਆਪਣਾ ਜੋ ਵੀ ਗੰਦਗੀ ਜੀ ਸਾਈਡ 'ਤੇ ਲੱਗੀ ਹੋਈ ਆ ਇਹਨਾਂ ਦੀ, ਤਾਂ ਬਿਲਕੁਲ ਹੀ ਚੰਗੀ ਤਰੀਕੇ ਦੇ ਨਾਲ ਸਾਫ਼ ਹੋ ਜਾਵੇ ਜੀ।
ਇਸੇ ਤਰੀਕੇ ਦੇ ਨਾਲ ਜੀ ਆਪਾਂ ਆਪਣਾ ਦੂਸਰਾ ਸਟੈਂਡ ਲੈ ਲਾਂਗੇ, ਉਹਨੂੰ ਵੀ ਆਪਾਂ ਇੱਦਾਂ ਹੀ ਸਾਫ਼ ਕਰ ਦਾਂਗੇ ਜੀ, ਕਿਉਂਕਿ ਜੀ ਤੁਹਾਨੂੰ ਵੀ ਪਤਾ ਹੀ ਹੈ ਕਿ ਜਦੋਂ ਵੀ ਆਪਾਂ ਕਹਿੰਦੀ ਕੋਈ ਦਾਲ ਵਗੈਰਾ ਬਣਾਉਂਦੇ ਹਾਂ ਜਾਂ ਕੁਛ ਉਹ ਕਰਦੇ ਹਾਂ ਜਾਂ ਦੁੱਧ ਵਗੈਰਾ ਆਪਣਾ ਉਬਲ ਜਾਂਦਾ ਆ, ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਸਾਫ਼ ਕਰ ਸਕਦੇ ਹੋ। ਤੁਸੀਂ ਦੇਖੋ ਕਿ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਨੇ ਬਣ ਜਾਣਾ ਹੈ ਸਾਫ਼ ਹੋ ਕੇ। ਇਹ ਤਾਂ ਨਹੀਂ ਜੀ ਕਹਿ ਸਕਦੇ ਹੈਗੇ ਕਿ ਤੁਹਾਨੂੰ ਹੱਥ ਨਹੀਂ ਹਿਲਾਉਣਾ ਪੈਣਾ ਜਾਂ ਤੁਹਾਨੂੰ ਰਗੜਨਾ ਨਹੀਂ ਪੈਣਾ। ਦੇਖੋ, ਇੱਦਾਂ ਦਾ ਕੁਛ ਵੀ ਨਹੀਂ ਬਣਿਆ ਹੈਗਾ ਕਿ ਆਪਾਂ ਇਹਨਾਂ ਨੂੰ ਰਗੜਨਾ ਨਾ ਹੋਵੇ ਜਾਂ ਆਪਾਂ ਇਹਨੂੰ ਹੱਥ ਨਾ ਲਾਉਣਾ ਹੋਵੇ, ਕਿਉਂਕਿ ਜੀ ਇਹ ਸਾਰੀਆਂ ਟ੍ਰਿਕਾਂ ਨੇ ਜਿਹੜੀਆਂ ਫੇਕ ਹੁੰਦੀਆਂ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਵਾਸ਼ ਕਰਕੇ। ਦੇਖੋ ਜੀ, ਕੋਈ ਵੀ ਚੀਜ਼ ਆਪਾਂ ਕਹਿ ਦਿੰਦੇ ਹੁੰਦੀ ਆ ਤਾਂ ਉਹ ਆਪਾਂ ਨੂੰ ਮਿਹਨਤ ਤਾਂ ਜਿਹੜੀ ਹੈ ਜ਼ਰੂਰ ਕਰਨੀ ਹੀ ਪੈਂਦੀ ਆ। ਮੈਂ ਬਹੁਤ ਚੰਗੀ ਇੱਥੇ ਵੀਡੀਓ ਦੇਖੀਆਂ ਨੇ ਜਿੱਥੇ ਕਹਿੰਦੇ ਨੇ ਵੀ ਬਿਨਾਂ ਰਗੜੇ, ਬਿਨਾਂ ਆਹ ਚੀਜ਼ ਕਰੇ, ਪਰ ਲੇਕਿਨ ਮਿਹਨਤ ਤਾਂ ਹਮੇਸ਼ਾ ਕਰਨੀ ਹੀ ਪੈਂਦੀ ਆ। ਹਾਂਜੀ, ਲਓ ਜੀ, ਤੁਸੀਂ ਇੱਥੇ ਦੇਖੋ ਕਿ ਆਪਣੇ ਜਿਹੜੇ ਗੈਸ ਬਰਨਰ ਆ ਉਹ ਬਿਲਕੁਲ ਹੀ ਸਾਫ਼ ਹੋ ਚੁੱਕੇ ਨੇ ਤੇ ਐਨ ਵਧੀਆ ਨਿਕਲ ਆਏ ਨੇ। ਜੇ ਤੁਹਾਨੂੰ ਮੈਂ ਕਹਿ ਦੇਵਾਂ ਵੀ ਹਾਂਜੀ ਆਪਾਂ ਨੂੰ ਮਿਹਨਤ ਨਹੀਂ ਕਰਨੀ ਪੈਣੀ ਹੈਗੀ ਜਾਂ ਕੁਛ ਵੀ ਆ, ਦੇਖੋ ਹੈ ਨਾ, ਕੋਈ ਵੀ ਕੰਮ ਆ, ਚਾਹੇ ਉਹ ਆਪਣੇ ਘਰ ਦਾ ਕੰਮ ਆ, ਚਾਹੇ ਉਹ ਬਾਹਰ ਜਾ ਕੇ ਕੋਈ ਕੰਮ ਕਰਨਾ ਆ, ਆਪਾਂ ਉਹਦੇ ਵਿੱਚ ਹਮੇਸ਼ਾ ਆਪਾਂ ਨੂੰ ਮਿਹਨਤ ਤਾਂ ਕਰਨੀ ਹੀ ਪੈਂਦੀ ਆ, ਤਾਂ ਹੀ ਆਪਾਂ ਨੂੰ ਸਕਸੈਸ ਮਿਲਦੀ ਆ। ਜੇ ਕੋਈ ਮੈਂ ਕਹਾਂ ਜੀ ਹਾਂਜੀ ਕਿ ਮੈਂ ਕੰਮ ਨਹੀਂ ਕਰਨਾ ਹੈਗਾ ਜਾਂ ਹੈ ਨਾ ਕੁਛ ਵੀ ਆ ਵੀ ਆਪਾਂ ਮਿਹਨਤ ਨਹੀਂ ਕਰਨੀ ਹੈਗੀ ਅਤੇ ਆਪਾਂ ਨੂੰ ਜੀ ਆਹ ਕੰਮ ਇੱਦਾਂ ਹੋ ਜਾਵੇ, ਦੇਖੋ ਕੋਈ ਵੀ ਕੰਮ ਇੱਦਾਂ ਦਾ ਨਹੀਂ ਹੁੰਦਾ ਜਿਹਦੇ ਵਿੱਚ ਮਿਹਨਤ ਨਾ ਕਰਨੀ ਪਵੇ। ਅਤੇ ਇਸੇ ਤਰੀਕੇ ਦੇ ਨਾਲ ਜੀ ਇਹ ਆਪਾਂ ਇਹਨੂੰ ਪਹਿਲਾਂ ਇਹਨੂੰ ਆਪਾਂ 10-15 ਮਿੰਟ ਕਹਿ ਸਕਦੇ ਭਿਉਂ ਕੇ ਰੱਖਾਂਗੇ ਅਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਸਟੀਲ ਬੁਰਸ਼ ਦੇ ਨਾਲ ਆਪਣਾ ਸਾਫ਼ ਕਰਾਂਗੇ। ਹਾਂਜੀ, ਮੈਂ ਇੱਦਾਂ ਦੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ ਕਿ ਕਹਿ ਦਿੰਦੇ ਆ ਜੀ ਇਹਨੂੰ ਬਿਨਾਂ ਰਗੜੇ ਇਹਨੂੰ ਇੱਦਾਂ ਕਰੇ। ਦੇਖੋ, ਕੋਈ ਵੀ ਇੱਦਾਂ ਦਾ ਨਹੀਂ ਹੁੰਦਾ ਹੈਗਾ ਕਿ ਬਿਨਾਂ ਰਗੜੇ ਕੋਈ ਚੀਜ਼ ਸਾਫ਼ ਹੋ ਜਾਵੇ, ਰਗੜਨੀ ਤਾਂ ਪੈਂਦੀ ਹੀ ਆ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਆਪੋ ਆਪਦੀ ਸਮਝ ਆ। ਅਤੇ ਬਾਕੀ ਮੇਰੀ ਅੱਜ ਦੀ ਵੀਡੀਓ ਇੰਨੀ ਹੋਈ। ਦੇਖੋ ਜੀ, ਤੁਸੀਂ ਸਾਰੇ ਆਪਣੇ ਜਿਹੜੇ ਇਹ ਆ ਸਾਫ਼ ਹੋ ਚੁੱਕੇ ਆ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।